ਆਹ ਪਏ ਆ ਬਈ ਉਹਦੇ ਖੰਭ, ਉਰੀ ਮਾਰੀ ਸੀਗੀ, ਉਹ ਪਏ। ਆਹ ਦੇਖ ਲਓ ਬਾਈ, ਕੁੱਤੇ ਦੇਖ ਲਓ ਕਿੱਦਾਂ ਘੁੰਮ ਰਹੇ ਆ। ਪਰ ਛੇ ਮਹੀਨੇ ਹੋ ਗਏ ਸੀਗੇ ਆਪਾਂ ਉਹਨੂੰ ਪਾਲਦੇ ਨੂੰ। ਇਹ ਮੁਰਗੇ ਆਪਾਂ ਨੇ ਹੁਣੀ ਸੇਲ ਕਰ ਦੇਣੇ ਆ, ਜੋੜਾ ਮਿਲ ਜੂਗਾ ਦੋ ਹਜ਼ਾਰ ਰੁਪਏ ਦਾ ਜੋੜਾ। ਕਿਸੇ ਵੀ ਮੁਰਗੀ ਦੀ ਪੂੰਛ ਨਹੀਂ ਖਰਾਬ ਹੋਈ ਵੀ, ਦੇਖੋ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ ਜੀ, ਠੀਕ ਠਾਕ ਹੋ ਜੀ? ਤੇ ਦੋਸਤੋ ਵੀਡੀਓ ਦੇਖਣ ਤੋਂ ਪਹਿਲਾਂ ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ ਜੀ। ਕੱਲ ਆਪਣੇ ਦੂਜੇ farm ਵਿੱਚ ਬਾਈ ਕੁੱਤਿਆਂ ਨੇ ਨੁਕਸਾਨ ਕਰਤਾ। ਕੱਲ ਫੀਮੇਲ ਟਰਕੀ ਮਾਰਤੀ ਕੱਲ, ਜਿਹੜੀ ਆਪਣੀ ਨਵੀਂ ਤਿਆਰ ਹੋਈ ਸੀਗੀ, ਹਲੇ ਆਂਡੇ ਦੇਣ ਲੱਗੀ ਹੋਈ ਸੀਗੀ। ਉਹ ਨਾ farm ਦਾ ਕਿਤੇ ਬਾਹਰ ਚਲੇ ਗਈ, ਚੁਗਣ ਚਲੇ ਗਈ, ਤੇ ਬਾਹਰ ਸੀਗੇ ਕੁੱਤੇ, ਤੇ ਕੁੱਤਿਆਂ ਨੇ ਉਹ ਉੱਥੇ ਫੜ ਲਈ। ਆਪਣੇ ਨਾ ਦੂਜੇ farm ਦੇ ਚਾਰੇ ਪਾਸੇ ਜਾਲੀ ਲੱਗੀ ਹੋਈ ਆ ਅੱਠ ਅੱਠ ਫੁੱਟ, ਤੁਸੀਂ ਦੇਖੀ ਹੋਣੀ ਆ। ਤੇ ਕੁੱਤੇ ਇੰਨੇ ਜ਼ਿਆਦਾ ਵੱਧ ਗਏ ਨਾ, ਬਹੁਤ ਕੁੱਤੇ ਹੋ ਗਏ ਹਡਵਾਰੀ। ਘੱਟੋ ਘੱਟ ਸਾਡੇ ਉੱਥੇ farm ਦੇ ਆਸ-ਪਾਸ ਪੰਦਰਾਂ ਤੋਂ ਵੀਹ ਕੁੱਤੇ ਹੋ ਗਏ। ਇੱਕ ਕੱਲ ਕੁੱਤਿਆਂ ਨੇ ਮੋਰ ਮਾਰਤਾ, ਉਹ ਵੀ ਆਪਣੇ farm ਦੇ ਨਾਲੇ ਸੀਗਾ, ਉੱਥੇ ਚੁਗ ਰਿਹਾ ਹੋਣਾ, ਉਹ ਵੀ ਕੱਲ ਉੱਥੇ ਕੁੱਤਿਆਂ ਨੇ ਮਾਰਤਾ। ਕੱਲ ਦੋ ਜਾਨਵਰ ਆਪਣੇ ਬਈ ਕੁੱਤਿਆਂ ਨੇ ਮਾਰਤੇ। ਚਲੋ ਮੋਰ ਤਾਂ ਆਜ਼ਾਦ ਪੰਛੀ ਆ, ਪਰ ਟਰਕੀ ਆਪਾਂ ਨੇ ਰੱਖਿਆ ਹੋਇਆ ਸੀਗਾ। ਤੇ ਕੁੱਤੇ ਬਾਈ ਬਹੁਤ ਨੁਕਸਾਨ ਕਰ ਰਹੇ ਆ। ਦੱਸੋ ਉਹਨਾਂ ਦਾ ਬਾਈ ਕੀ ਹੱਲ ਕੀਤਾ ਜਾਵੇ। ਆਪਣੇ ਵੀ ਇੱਥੇ ਦੋ ਮੋਰਨੀਆਂ ਰਹਿੰਦੀਆਂ ਸੀਗੀਆਂ, ਮੈਂ ਤੁਹਾਨੂੰ ਦਿਖਾਉਣਾ। ਉਹ ਤੁਹਾਨੂੰ ਸਾਹਮਣੇ ਦਿਖਦਾ ਹੋਣਾ, ਉਹ ਟਾਹਲੀ ਆ ਗੰਨੇ ਵਿੱਚ, ਉੱਥੇ ਨਾ ਦੋ ਮੋਰਨੀਆਂ ਰਹਿੰਦੀਆਂ ਸੀਗੀਆਂ, ਆਪਣੇ ਇੱਥੇ farm 'ਚ ਵੀ ਆਉਂਦੀਆਂ ਸੀਗੀਆਂ। ਦੋਨਾਂ ਮੋਰਨੀਆਂ ਕੋਲ ਇੱਕ ਕੋਲ ਤਿੰਨ ਬੱਚੇ, ਤਿੰਨ ਇੱਕ ਮੋਰਨੀ ਨੇ ਤਿੰਨ ਬੱਚੇ ਕਢਵਾਏ ਸੀਗੇ, ਇੱਕ ਨੇ ਇੱਕ ਕਢਵਾਏ ਸੀਗੇ। ਬੱਚੇ ਐਨ ਪਾਲ ਲਏ ਸੀਗੇ। ਇੱਕ ਦਿਨ ਇੱਥੇ ਘੁੰਮ ਰਹੇ ਸੀਗੇ, ਇੱਥੇ ਦੋਨੇ ਮੋਰਨੀਆਂ, ਤੇ ਉੱਧਰ ਦੇ ਬਾਈ ਕੁੱਤੇ ਆਏ, ਕੁੱਤਿਆਂ ਨੇ ਨਾ ਸਾਰੇ ਬੱਚੇ ਇੱਥੇ ਮਾਰਤੇ। ਉਹ ਉੱਥੇ ਚੜ੍ਹ ਗਏ ਸੀਗੇ ਖੰਭੇ ਤੇ, ਖੰਭੇ ਤੇ ਜਦੋਂ ਉਤਰੇ ਕੁੱਤੇ ਥੱਲੇ ਹੀ ਬੈਠੇ ਸੀਗੇ, ਉਹ ਵੀ ਮਾਰਤੇ। ਇਸ ਵਾਰ ਕੁੱਤਿਆਂ ਨੇ ਬਹੁਤ ਜ਼ਿਆਦਾ ਨੁਕਸਾਨ ਕਰਿਆ। ਜਿੰਨੇ ਵੀ ਮੋਰਨੀਆਂ ਨੇ ਬੱਚੇ ਕਢਵਾਏ ਸੀਗੇ, ਸਾਰੇ ਹੀ ਬੱਚੇ ਕੁੱਤਿਆਂ ਨੇ ਮਾਰਤੇ। ਕੁੱਤੇ ਸਾਰਾ ਦਿਨ ਇੱਥੇ ਖੇਤਾਂ 'ਚ ਘੁੰਮਦੇ ਰਹਿੰਦੇ ਆ, ਬੜਾ ਨੁਕਸਾਨ ਕਰਿਆ ਇਸ ਵਾਰ। ਮੁਰਗੀਆਂ ਬਾਈ ਚੈੱਕ ਕਰੋ ਆਪਣੀਆਂ ਸਾਰੀਆਂ ਮੁਰਗੀਆਂ, ਦੇਖੋ ਸਾਫ ਸੁਥਰੀਆਂ ਮੁਰਗੀਆਂ ਆ। ਦੇਖੋ ਕਿਸੇ ਵੀ ਮੁਰਗੀ ਦੀ ਪੂੰਛ ਨਹੀਂ ਖਰਾਬ ਹੋਈ ਵੀ। ਦੇਖੋ ਮੈਂ ਕਈ ਫਾਰਮਾਂ ਤੇ ਜਾ ਕੇ ਦੇਖਦਾ, ਲੋਕਾਂ ਦੀ ਨਾ ਮੁਰਗੀਆਂ ਲੰਡੀਆਂ ਹੋਈਆਂ ਪਈਆਂ, ਮੁਰਗੇ ਵੀ ਲੰਡੇ ਹੋਏ ਪਏ ਆ। ਆ ਦੇਖੋ ਆਪਣਾ ਬਾਈ murga, ਸਾਫ ਸੁਥਰਾ murga। ਮੁਰਗੇ ਨਾ ਬਾਈ ਪਹਿਲਾਂ ਹੀ ਕੱਢਦੇ ਕਰੋ, ਜਾਂ ਹੁੰਦੇ ਆ ਨਾ ਡੇਢ ਕੁ ਮਹੀਨੇ ਦੇ, ਪਹਿਲਾਂ ਹੀ ਕੱਢਦੇ ਕਰੋ। ਮੁਰਗੇ ਨਾ ਸਾਲੇ ਖਰਾਬ ਕਰਦੇ ਆ ਇਹ, ਇਹ ਇੱਕ ਦੂਜੇ ਨੂੰ ਖਾਣ ਲੱਗ ਜਾਂਦੇ, ਇਹਨਾਂ ਦੀ ਖੁਰਾਕ ਜ਼ਿਆਦਾ, ਇਹ ਫਿਰ ਨੁਕਸਾਨ ਕਰਦੇ ਆ, ਮੁਰਗੀਆਂ ਨੂੰ ਵੀ ਕਰਦੇ ਆ ਤੇ ਆਪਣਾ ਵੀ ਕਰਦੇ ਆ। ਇਹਨਾਂ ਦੇ ਖੰਭ ਝੜ ਗਏ ਮੁਰਗੀਆਂ ਦੇ, ਜਾਂ ਮੁਰਗਿਆਂ ਦੇ ਖੰਭ ਝੜ ਗਏ, ਜਦੋਂ ਆਪਾਂ ਸੇਲ ਕਰਦੇ ਆ ਬਹੁਤ ਦਿੱਕਤ ਆਉਂਦੀ ਆ, ਨਾ ਤਾਂ ਸੇਲ ਹੁੰਦੀ ਆ।
ਰੇਟ ਘੱਟ ਲੱਗਦਾ, ਮੁਰਗੇ ਦਾ ਵੀ ਘੱਟ ਲੱਗਦਾ। ਹੁਣ murga ਦੇਖੋ ਸਾਫ਼ ਸੁਥਰਾ ਹੋਊਗਾ ਤਾਂ ਰੇਟ ਵਧੀਆ ਲੱਗੂਗਾ। ਚਲੋ ਆਪਾਂ ਨੇ ਸੇਲ ਤਾਂ ਨਹੀਂ ਕਰਨਾ ਹੈਗਾ, ਐਵੇਂ ਦੇ ਮੁਰਗੇ ਦਾ ਰੇਟ ਵਧੀਆ ਲੱਗਦਾ। ਜੇ ਮੁਰਗੇ ਦੀ ਹੁਣ ਪੂੰਛ ਨਹੀਂ ਹੋਊਗੀ, ਉਹਦੇ ਖੰਭੇ ਨਹੀਂ ਹੋਣਗੇ ਤਾਂ ਰੇਟ ਨਹੀਂ ਸਹੀ ਲੱਗਣਾ ਹੈਗਾ। ਇੱਕ ਖੁਰਾਕ ਵਧੀਆ ਦਿਆ ਕਰੋ, ਮਤਲਬ ਜਿੰਨੀ ਉਹਨਾਂ ਨੂੰ ਖੁਰਾਕ ਜਾਨਵਰਾਂ ਨੂੰ ਚਾਹੀਦੀ ਆ ਦਿਨ ਵਿੱਚ, ਉਸ ਹਿਸਾਬ ਨਾਲ ਵਧੀਆ ਖੁਰਾਕ ਦਿਆ ਕਰੋ। ਮਲਟੀ ਵਿਟਾਮਿਨ ਤੇ ਕੈਲਸ਼ੀਅਮ ਦਾ ਜ਼ਰੂਰ ਧਿਆਨ ਰੱਖਿਆ ਕਰੋ। ਹੋਰ ਦਵਾਈਆਂ ਦੀ ਫਾਲਤੂ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ, ਕੋਈ ਵੈਕਸੀਨ ਦੀ ਲੋੜ ਨਹੀਂ ਹੈਗੀ, ਕੋਈ ਕਿਸੇ ਦੀ ਲੋੜ ਨਹੀਂ ਹੈਗੀ ਹੈਗੀ ਜਾਨਵਰ ਤੁਹਾਡੇ ਠੀਕ ਰਹੋਗੇ। ਇੱਕ ਥੱਲੇ ਬਸ ਸਫਾਈ ਰੱਖਣੀ ਆ, ਜਾਨਵਰ ਤੁਹਾਡੇ ਠੀਕ ਰਹਿਣਗੇ। ਇੱਕ ਤੁਸੀਂ ਪਾਣੀ ਸਾਫ਼ ਰੱਖਣਾ ਤੇ ਪਾਣੀ ਵਾਲੇ ਜਿਹੜੇ ਡਰਿੰਕਰ ਆ ਇਹਨਾਂ ਨੂੰ ਹਰ ਰੋਜ਼ ਸਾਫ਼ ਕਰਨਾ ਚੰਗੀ ਤਰ੍ਹਾਂ। ਪਾਣੀ ਦਾ ਸਪੈਸ਼ਲ ਧਿਆਨ ਰੱਖਣਾ, ਜਿੰਨਾ ਤੁਸੀਂ ਸਾਫ਼ ਪਾਣੀ ਇਹਨਾਂ ਨੂੰ ਪਾਉਂਗੇ ਤੇ ਜਾਨਵਰ ਤੁਹਾਡਾ ਠੀਕ ਰਹੂਗਾ। ਹੁਣ ਤੁਸੀਂ ਦੇਖ ਸਕਦੇ ਆ ਆਪਣੇ ਜਾਨਵਰ ਬਿਲਕੁਲ ਸਾਫ਼ ਸੁਥਰੇ ਤੰਦਰੁਸਤ ਜਾਨਵਰਾਂ ਦੇਖੋ। ਹੁਣ ਜਿਹੜੇ ਆਪਣੇ ਦੂਜੇ ਨਵੇਂ ਟਰਕੀਆਂ ਦੇ ਬੱਚੇ ਤਿਆਰ ਹੋਏ ਆ, ਉਹ ਮੈਂ ਕੱਲ ਬਾਈ ਬੰਦੇ ਕਰਤੇ, ਮੈਂ ਨਹੀਂ ਛੱਡੇ ਹੈਗੇ। ਉਹ ਆਪਾਂ ਨੇ ਹੁਣ ਛੱਡਣੇ ਹੀ ਨਹੀਂ ਹੈਗੇ ਬਾਹਰ। ਕੁੱਤੇ ਬਹੁਤ ਜਾਂਦਾ, ਜਾਂ ਤਾਂ ਕੁੱਤਿਆਂ ਦਾ ਆਪਾਂ ਪਹਿਲਾਂ ਕੋਈ ਕੋਈ ਨਾ ਕੋਈ ਹੱਲ ਕਰਾਂਗੇ, ਫਿਰ ਉਹਨਾਂ ਨੂੰ ਛੱਡਾਂਗੇ। ਜਾਂ ਕੋਈ ਹੁਣ ਪੂਰੇ farm ਦੇ ਉੱਪਰ ਆਪਾਂ ਨੂੰ ਕੋਈ ਜਾਲ ਪਾਉਣਾ ਪੈਣਾ ਵੀ ਜਿਹੜੇ ਜਾਨਵਰ ਆਪਣੇ farm ਦੇ ਬਾਹਰ ਨਾ ਜਾਵੇ, ਕਿਉਂਕਿ ਮੁਰਗੇ ਤਾਂ ਜਾਂਦੇ ਨਹੀਂ ਹੈਗੇ। ਮੁਰਗਿਆਂ ਦੀ ਤਾਂ ਅੱਠ ਫੁੱਟ ਉਡਾਰੀ ਹੈ ਨਹੀਂ ਵੀ ਅੱਠ ਫੁੱਟ ਆਪਣਾ ਜਾਲ ਲੱਗਿਆ ਹੋਇਆ। ਜਿਹੜੇ ਜਾਂਦੇ ਆ, ਟਰਕੀ ਦੀ ਉਡਾਰੀ ਥੋੜੀ ਵੱਡੀ ਆ, ਇਹ ਚਲੇ ਜਾਂਦੇ ਆ। ਤੇ ਦੇਖਦੇ ਆ ਹੁਣ ਕੋਈ ਨਾ ਕੋਈ ਹੱਲ ਕਰਾਂਗੇ, ਉਸ ਤੋਂ ਬਾਅਦ ਹੀ ਫਿਰ ਆਪਾਂ ਜਾਨਵਰ ਛੱਡਾਂਗੇ ਨਵੇਂ। ਹੁਣ ਆਪਾਂ ਨੇ ਜਾਨਵਰ ਛੱਡੇ ਨਹੀਂ ਕਿ ਜਾਨਵਰ ਬਾਈ ਮਹਿੰਗਾ ਬਹੁਤ ਆ, ਇੱਕ ਇਹਨੂੰ ਤਿਆਰ ਹੋਣ ਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ, ਆਂਡੇ ਵੀ ਘੱਟ ਦਿੰਦੇ। ਹੁਣ ਘੱਟੋ ਘੱਟ ਚਾਰ ਹਜ਼ਾਰ ਰੁਪਏ ਦੀ ਸੀਗੀ ਆਪਣੀ ਟਰਕਣ। ਚਲੋ ਤਾਂ ਹੁਣ ਆਪਾਂ ਨੇ ਚਲੋ ਸੇਲ ਨਹੀਂ ਤੀ ਕਰਨੀ, ਉਹ ਤਾਂ ਆਪਾਂ ਰੱਖੀ ਹੋਈ ਸੀਗੀ, ਪਰ ਛੇ ਮਹੀਨੇ ਹੋ ਗਏ ਸੀਗੇ ਆਪਾਂ ਉਹਨੂੰ ਪਾਲਦੇ ਨੂੰ। ਇਹਨਾਂ ਵਿੱਚੋਂ ਆਪਾਂ ਨੇ ਜਿਹੜੇ ਤੁਹਾਨੂੰ ਦਿਖ ਰਹੇ ਆ ਨਾ ਚਿੱਟੇ ਮੁਰਗੇ, ਆਹ ਚਿਤਰੇ ਜੇ ਚਿੱਟੇ ਕਾਲੇ, ਇਹ ਮੁਰਗੇ ਆਪਾਂ ਨੇ ਹੁਣੀ ਸੇਲ ਕਰ ਦੇਣੇ ਆ। ਇਹ ਆਪਾਂ ਨੇ ਰੱਖਣੇ ਨਹੀਂ ਹੈਗੇ, ਸਿਰਫ ਆਪਾਂ ਨੇ ਲਾਲ ਮੁਰਗੇ ਰੱਖਣੇ ਆ। ਜਿੰਨੀਆਂ ਮਤਲਬ ਦਸ murgi ਪਰ ਇੱਕ murga ਰੱਖਣਾ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ ਉਨੇ ਕੁ ਮੁਰਗੇ ਰੱਖਣੇ ਆ। ਬਾਕੀ ਆਪਾਂ ਨੇ ਸਾਰੇ ਮੁਰਗੇ ਹੁਣੇ ਹੀ ਕੱਢ ਦੇਣੇ, ਕਿਉਂਕਿ murga ਨਾ ਦਾਣਾ ਬਹੁਤ ਖਾਂਦਾ, murgi ਬਹੁਤ ਘੱਟ ਦਾਣਾ ਖਾਂਦੀ ਆ। ਉਧਰ ਦੇ ਵੀ ਮੈਂ ਤਾਂ ਹੀ ਪਹਿਲਾਂ ਹੀ ਕੱਢਤੇ ਸੀਗੇ, ਡੇਢ ਡੇਢ ਮਹੀਨੇ ਦੇ, ਦੋ ਮਹੀਨੇ ਦੇ ਮੈਂ ਪਹਿਲਾਂ ਹੀ ਕੱਢਤੇ ਸੀਗੇ ਮੁਰਗੇ, ਤੇ ਸਿਰਫ ਉਨੇ ਕੁ ਮੁਰਗੇ ਰੱਖੇ ਆ ਜਿੰਨੇ ਕੁ ਮੁਰਗੀਆਂ ਵਿੱਚ ਚਾਹੀਦੇ ਆ। ਚਲੋ ਹੁਣ ਆਪਾਂ ਇਹਨਾਂ ਨੂੰ ਦਾਣਾ ਪਾ ਦਿੰਨੇ ਆ। ਬਾਕੀ ਸਾਰੇ ਮੁਰਗੇ ਠੀਕ ਆ। farm ਦੀ ਸਫਾਈ ਆਪਾਂ ਨੇ ਕਰਤੀ, ਛਿਲਕਾ ਪਾਉਣਾ ਪਹਿਲਾਂ ਇੱਕ ਵਾਰ ਨਾ ਜਿਹੜੀ ਮਿੱਟੀ ਆਪਾਂ ਨੇ ਪਾਈ ਹੋਈ ਆ farm ਵਿੱਚ, ਉਹ ਇਹਨਾਂ ਨੇ ਪੱਟਤੀ, ਉਹਦੇ ਕਰਕੇ ਮਿੱਟੀ ਉੱਡਦੀ ਬਹੁਤ ਆ। ਜੇ ਆਪਾਂ ਛਿਲਕਾ ਪਾ ਦੂੰਗੇ ਤਾਂ ਛਿਲਕੇ ਵਿੱਚ ਉਹਨੇ ਮਿਕਸ ਹੋ ਜਾਣਾ ਮਿੱਟੀ ਨੇ, ਤੇ ਪਹਿਲਾਂ ਮਿੱਟੀ ਆਪਾਂ ਨੂੰ ਉਹ ਸੈੱਟ ਕਰਨੀ ਪੈਣੀ ਆ, ਜਮਾਉਣੀ ਪੈਣੀ ਆ। ਉਹ ਹੁਣ ਦੇਖਦੇ ਆ ਆਪਾਂ ਕਿੱਦਾਂ ਕਰ ਸਕਦੇ ਆ, ਅਗਲੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ।
A few moments later.
ਆ ਗਿਆ ਬਾਈ ਮੈਂ ਦੂਜੇ farm 'ਚ, ਪਿੰਡ ਵਾਲੇ 'ਚ। ਆਹ ਦੇਖ ਲਓ ਬਾਈ, ਕੁੱਤੇ ਦੇਖ ਲਓ ਕਿੱਦਾਂ ਘੁੰਮ ਰਹੇ ਆ। ਆਹ ਇਹਨਾਂ ਨੇ ਕੱਲ ਆਪਣੀ ਬਾਈ ਟਰਕਣ ਮਾਰੀ ਆ। ਆਹ ਦੇਖੋ, ਆਹ ਪਏ ਆ ਬਾਈ ਉਹਦੇ ਖੰਭ, ਉਰੀ ਮਾਰੀ ਸੀਗੀ, ਉਹ ਪਏ ਆ, ਉਹ ਅੱਗੇ ਪਏ ਆ। ਆਹ ਜਾਲੀ ਬਾਈ ਅੱਠ ਫੁੱਟ ਲੱਗੀ ਹੋਈ ਆ ਇਹ ਵਾਲੀ। ਕਿਤੇ ਉਹ ਪਿੰਜਰੇ ਉੱਪਰ ਚੜ੍ਹ ਕੇ ਨਾ ਕਿਤੇ ਇੱਧਰ ਛਾਲ ਮਾਰਤੀ ਉਹਨੇ ਇੱਧਰ, ਫਿਰ ਕੁੱਤੇ ਹੀ ਸੀਗੇ, ਉਹਨੂੰ ਫਿਰ ਕਿਤੇ ਜਾਣਾ ਹੀ ਨਹੀਂ ਦਿੱਤਾ ਹੈਗਾ, ਉੱਥੇ ਹੀ ਫੜ ਲਈ। ਇਹ ਨਹੀਂ ਜਾਂਦੀ ਹੈਗੀ, ਇਹ ਆਪਣੀ ਪੁਰਾਣੀ ਆ ਇਹ, ਇਹਦੀ ਇਹਦੀ ਉਹ ਬੱਚੀ ਸੀਗੀ ਉਹ, ਤੇ ਇਹ ਅੰਦਰੇ ਰਹਿੰਦੀ ਆ। ਟਰਕੀ ਤੇ ਚਲੋ ਇਹਦੇ ਤਾਂ ਉੜੇ ਨਹੀਂ ਹੁੰਦਾ ਹੈਗਾ। ਆਪਣਾ ਨੁਕਸਾਨ ਕਰਤਾ ਬਾਈ ਬਹੁਤ ਜ਼ਿਆਦਾ। ਤੇ ਮੋਰ ਮਾਰ ਰਿਹਾ ਵਾ, ਉਹ ਅੰਬ ਦਿਖਦਾ ਹੋਣਾ ਤੁਹਾਨੂੰ ਸਾਹਮਣੇ, ਇਹ ਮੈਂ ਤੁਹਾਨੂੰ ਦਿਖਾਉਣਾ। ਇਹ ਆ ਅੰਬ, ਇਹ ਅੰਬ ਦੇ ਥੱਲੇ ਉਹਨਾਂ ਨੇ ਮੋਰ ਮਾਰਤਾ ਕੁੱਤਿਆਂ ਨੇ। ਬੈਂਟਮ ਆਪਾਂ ਨੇ ਸੇਲ ਤੇ ਲਾਤੇ, ਜੇ ਕਿਸੇ ਨੂੰ ਚਾਹੀਦੇ ਆ ਜੋੜਾ ਮਿਲ ਜੂਗਾ, ਦੋ ਹਜ਼ਾਰ ਰੁਪਏ ਦਾ ਜੋੜਾ। ਇਹ ਆਪਾਂ ਨੇ ਸੇਲ ਕਰਨੇ ਆ। ਮੁਰਗੀਆਂ ਇਹਨਾਂ ਦੀ ਤੁਹਾਨੂੰ ਪਤਾ ਹੀ ਇੱਧਰ ਖੜੀਆਂ। ਆਪਾਂ ਨੇ ਸਿਰਫ ਇੱਕ ਜੋੜਾ ਰੱਖਣਾ, ਬਾਕੀ ਦਾ ਆਪਾਂ ਨੇ ਸਾਰੇ ਸੇਲ ਕਰ ਦੇਣੇ ਆ। ਇੱਥੇ ਆਪਾਂ ਨੇ ਨਵੇਂ ਜਾਨਵਰ ਲੈ ਕੇ ਆਉਣੇ ਆ ਹੋਰ, ਉਦੋਂ ਹੀ ਲੈ ਕੇ ਆਉਣੇ ਆ ਜਦੋਂ ਇਹ ਵਾਲੇ ਜਾਨਵਰ ਸਾਰੇ ਸੇਲ ਹੋ ਗਏ, ਇਹ ਪਿੰਜਰਾ ਆਪਣਾ ਜਦੋਂ ਖਾਲੀ ਹੋ ਜਾਊਗਾ। ਇਹ ਇਹ ਵੀ ਜਿਹੜੀ ਨਵੀਆਂ ਆਂਡੇ ਦੇਣ ਲੱਗ ਗਈਆਂ। ਕੱਲ ਇੱਕ ਨਵਾਂ ਆਂਡਾ ਆਪਾਂ ਨੂੰ ਮਿਲਿਆ, ਉਹ ਮੈਂ ਤੁਹਾਨੂੰ ਦਿਖਾਉਣਾ। murga ਆਪਾਂ ਨੇ ਬਦਲਤਾ ਸੀਗਾ, ਜਿਹੜਾ murga ਆਪਾਂ ਨੇ ਕਾਲਾ ਉਰੇ ਛੱਡਿਆ ਸੀਗਾ ਉਹਦੀ ਸੈਟਿੰਗ ਨਹੀਂ ਆਈ ਹੈਗੀ, ਮੁਰਗੀਆਂ ਨੇ ਉਹਨੂੰ ਖਾ ਲਿਆ, ਉਹਦੀ ਗਰਦਨ ਨੇ ਗਰਦਨ ਖਾ ਲਈ। ਦੋ ਕੁ ਦਿਨ ਰੱਖਿਆ ਫਿਰ ਮੈਂ ਕੱਢਤਾ ਤੇ ਪੁਰਾਣੀ ਆਪਾਂ ਨੇ murga ਛੱਡਤਾ, ਕਿਉਂਕਿ ਮੁਰਗੀਆਂ ਬਈ ਆਂਡੇ ਦੇਣ ਲੱਗ ਗਈਆਂ। ਜੇ murga ਨਹੀਂ ਹੋਊਗਾ ਮੁਰਗੀਆਂ 'ਚ ਫਿਰ ਆਂਡੇ ਦਾ ਕੋਈ ਫਾਇਦਾ ਨਹੀਂ ਹੈਗਾ, ਉਹ ਕਿਸੇ ਕੰਮ ਦਾ ਆਂਡਾ ਨਹੀਂ ਹੋਣਾ, ਕਿਉਂਕਿ ਉਹਦੇ ਵਿੱਚੋਂ ਬੱਚਾ ਨਹੀਂ ਨਿਕਲਣਾ। ਇਸ ਕਰਕੇ ਆਪਾਂ ਨੂੰ ਇਹ murga ਛੱਡਣਾ ਪਿਆ। murga ਬਈ ਆਹ ਦੇਖੋ, ਮੁਰਗੇ ਦਾ ਉਹਨਾਂ ਮੁਰਗੀਆਂ ਨੇ ਕਰਤਾ ਬੁਰਾ ਹਾਲ। ਆਹ ਛੱਡਿਆ ਹੋਇਆ ਦੇਖੋ, ਗਰਦਨ ਤੁਹਾਨੂੰ ਮੈਂ ਦਿਖਾਉਣਾ, ਗਰਦਨ ਇਹਦੀ ਸਾਰੀ ਉਹ ਖਾ ਲਈ। ਕੱਲ ਤਾਂ ਬਿਲਕੁਲ ਐਂ ਤਾਂ ਜਿੱਕਣਾ ਵੀ ਮਰੇ ਜਾਣਾ, ਅੱਜ ਜਾਣੀ ਕਿ ਸੈੱਟ ਹੋ ਗਿਆ। ਇਹਨੂੰ ਮੈਂ ਦਾਣਾ ਦੂਣਾ ਪਾਇਆ ਤੇ ਪਾਣੀ ਪੂਣੀ ਪਿਲਾਇਆ ਇਹਨੂੰ। ਬੱਤਖਾਂ ਲੱਗੀਆਂ ਵੀਆਂ ਨਹਾਉਣ, ਅਮ ਬੱਤਖਾਂ ਦੇ ਬੱਚੇ ਨਿਕਲੇ ਆ। ਇਹ ਆਂਡਾ ਦਿੱਤਾ ਬੈਂਟਮ ਨੇ, ਇਹ ਆਂਡਾ ਹੁਣ ਕਿਸੇ ਕੰਮ ਦਾ ਨਹੀਂ ਹੈਗਾ, ਇਹ ਖਾਣ ਦੇ ਕੰਮ ਆਉਣਾ, ਕਿਉਂਕਿ murga ਨਹੀਂ ਸੀਗਾ ਮੁਰਗਿਆਂ ਵਿੱਚ। murga ਆਪਾਂ ਨੇ ਕਾਲੀ ਛੱਡਿਆ ਹੋਇਆ ਸੀਗਾ, ਉਹਨੇ ਫਿਰ ਕ੍ਰੋਸ ਨਹੀਂ ਕਰੀ ਹੈਗੀ, ਇਸ ਕਰਕੇ ਹੁਣ ਇਹ ਕਿਸੇ ਕੰਮ ਦਾ ਨਹੀਂ, ਇਹਨੂੰ ਆਪਾਂ ਘਰੇ ਲੈ ਕੇ ਜਾਵਾਂਗੇ। ਇੱਕ ਆਹ ਬੱਤਖ ਦਾ ਆਂਡਾ ਆਪਾਂ ਨੂੰ ਘਰ ਲਿਜਾਣਾ ਪੈਣਾ।
ਇਹ ਵੀ ਨਹੀਂ ਆਪਾਂ ਨੇ ਮਸ਼ੀਨ ਵਿੱਚ ਲਾਇਆ, ਕਿਉਂਕਿ ਇਹ ਡਬਲ ਗੋਲੀ ਵਾਲਾ ਆਂਡਾ, ਇਹਦੇ ਵਿੱਚੋਂ ਬੱਚਾ ਨਹੀਂ ਨਿਕਲਦਾ। ਲਓ ਮੈਂ ਤੁਹਾਨੂੰ ਮਸ਼ੀਨ ਖੋਲ ਕੇ ਦਿਖਾਉਣਾ। ਬੱਚੇ ਬਾਈ ਚਾਰੇ ਨਿਕਲੇ ਆ, ਨਵੇਂ ਆਂਡੇ ਆ, ਆਂਡੇ ਦਾ ਸਾਈਜ਼ ਵੀ ਛੋਟਾ, ਇਸ ਕਰਕੇ ਨਾ ਬੱਚੇ ਘੱਟ ਨਿਕਲ ਰਹੇ ਆ। ਪਹਿਲੇ ਵੀ ਆਂਡੇ ਖਰਾਬ ਹੋ ਗਏ ਸੀਗੇ, ਉਹਨਾਂ ਵਿੱਚ ਦੋ ਬੱਚੇ ਨਿਕਲੇ ਸੀਗੇ ਤੇ ਹੁਣ ਚਾਰ ਬੱਚੇ ਨਿਕਲੇ। ਹੋਰ ਤਾਂ ਮੈਨੂੰ ਉਮੀਦ ਨਹੀਂ ਹੈਗੀ ਵੀ ਹੋਰ ਬੱਚੇ ਨਿਕਲਣਗੇ। ਇਹ ਚਾਰੇ ਬੱਚੇ ਨਿਕਲੇ ਆ, ਇਹਨਾਂ ਨੂੰ ਹੁਣ ਮੈਂ ਛੱਡਦਾ ਉਧਰ ਪਿੰਜਰੇ ਵਿੱਚ, ਦਾਣਾ ਖਾ ਲੈਣਗੇ ਤੇ ਹੀਟ ਵਿੱਚ ਰੱਖਾਂਗਾ। ਆ ਇੱਕ ਦਿਨ ਆਪਾਂ ਹੋਰ ਰੱਖ ਲੈਂਦੇ ਹਾਂ ਅੰਡਿਆਂ ਨੂੰ, ਜੇ ਕਿਸੇ ਵਿੱਚੋਂ ਬੱਚਾ ਨਿਕਲਣਾ ਹੋਇਆ ਤਾਂ ਨਿਕਲ ਜੂਗਾ। ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਸੁੱਟ ਦਾਂਗੇ। ਆਂਡੇ ਤਾਂ ਬਹੁਤ ਲੱਗੇ ਹੋਏ ਆ, ਆਹ ਦੇਖੋ ਆਂਡੇ ਬਹੁਤ ਲੱਗੇ ਹੋਏ ਆ, ਬੱਤਖਾਂ ਦੇ ਵੀ ਆ, ਬੈਂਟਮਾਂ ਦੇ ਤੇ ਚਿੱਟੀਆਂ ਮੁਰਗੀਆਂ ਦੇ ਆ, ਸਾਰੇ ਉਹਨਾਂ ਦੇ ਹੀ ਆ। ਚਲੋ ਦੇਖਦੇ ਹਾਂ ਜਿੰਨੇ ਕੁ ਨਿਕਲ ਗਏ। ਲਓ ਵੀ ਦੋਸਤੋ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਬੰਦ, ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।